ਅੱਜ ਤੁਹਾਡੀਆਂ ਪੱਗਾਂ ਲਹੀਆਂ ਨੇ, ਅੱਜ ਤੁਹਾਡੇ ਤੇ ਡਾਂਗ ਵਰਾਈ ਗਈ ਆ, ਅੱਜ ਤੁਹਾਡੇ ਨਾਲ ਜਿਵੇਂ ਮੈਂ ਕਹਿੰਦਾ ਕੁੱਤੇ ਖਾਣੀ ਵਾਲਾ ਕੰਮ ਹੋਇਆ ਆ। ਆਪਣੀਆਂ ਤਸਵੀਰਾਂ ਖਿੱਚੋ, ਇਹ ਤਸਵੀਰਾਂ ਖਿੱਚ ਕੇ ਤੁਹਾਡੀ PRTC ਦੀਆਂ ਬੱਸਾਂ ਤੇ ਲੱਗੀਆਂ ਹੋਣ, ਤਾਂ ਜੋ ਪੰਜਾਬ ਦੇ ਕੱਲੇ-ਕੱਲੇ ਬੰਦੇ ਨੂੰ ਪਤਾ ਲੱਗ ਸਕੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਦੀਆਂ ਮਸ਼ਹੂਰੀਆਂ ਕਰਦੇ ਫਿਰਦੇ ਆ PRTC ਵਾਲੇ, ਜਿਹੜੇ ਮੁੱਖ ਮੰਤਰੀ ਸਾਹਿਬ ਦੀਆਂ ਰੈਲੀਆਂ ਭਰਦੇ ਨੇ, ਜਿਹੜੇ ਸਰਕਾਰ ਦੀ ਵਾਹਵਾਹੀ ਕਰਦੇ ਫਿਰਦੇ ਨੇ, ਉਹਨਾਂ ਨੂੰ ਪਸ਼ੂਆਂ ਵਾਂਗ ਕੁੱਟਿਆ ਗਿਆ, ਕੱਲੇ-ਕੱਲੇ ਤੇ ਡਾਂਗ ਵਰਾਈ ਗਈ ਆ, ਚੱਕ ਕੇ ਥਾਣਿਆਂ ਦੇ ਵਿੱਚ ਸੁੱਟੇ ਗਏ ਨੇ, ਘਰਾਂ ਦੇ ਵਿੱਚ ਉਹਨਾਂ ਹਾਊਸ ਅਰੈਸਟ ਜਿਹੜਾ ਉਹਨਾਂ ਨੂੰ ਕੀਤਾ ਗਿਆ। ਪ੍ਰਾਈਵੇਟ ਬੱਸਾਂ ਨੂੰ ਵੀ ਸਰਕਾਰੀ ਕਰ ਦਿਆਂਗੇ ਜੀ, ਪ੍ਰਾਈਵੇਟ ਬੱਸਾਂ ਤੇ ਵੀ ਠੱਪੇ ਲਾ ਦਾਂਗੇ ਜੀ, PRTC Punjab roadways ਠੱਪੇ ਜ਼ਰੂਰ ਲੱਗ ਰਹੇ ਨੇ, ਪਰ ਪ੍ਰਾਈਵੇਟ ਨੂੰ ਸਰਕਾਰੀ ਨਹੀਂ ਕੀਤਾ ਜਾ ਰਿਹਾ, ਸਗੋਂ ਸਰਕਾਰੀ ਬੱਸ ਨੂੰ ਖੋਹ ਕੇ ਪ੍ਰਾਈਵੇਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਕਿਹਾ ਜੋ ਸੀ ਹੋ ਦੇ ਉਲਟ ਰਿਹਾ। ਇਸ ਸਰਕਾਰ ਦੇ ਵਿੱਚ 4 ਸਾਲ ਦੇ ਸਮੇਂ ਦੇ ਵਿੱਚ ਕੱਚੇ ਕਾਮੇ ਤਾਂ ਇਹ ਕਹਿੰਦੇ ਨੇ ਕਿ ਚੈਲੰਜ ਹੈ ਜੀ, ਤੁਸੀਂ 4 ਸਾਲਾਂ ਦੇ ਵਿੱਚ ਮਹਿਕਮੇ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਪਾਈ ਹੈ? ਜਨਾਬ ਹੋਰਾਂ ਦੇ ਬੋਲਾਂ ਤੇ ਹੀ ਜਿਹੜੀਆਂ ਬੱਸਾਂ ਆਉਣੀਆਂ ਨੇ। ਫਿਰ ਹੁਣ ਜਨਾਬ ਹੋਰੇ ਨਹੀਂ ਚਾਹੁੰਦੇ ਕਿ ਭਾਈ ਸਰਕਾਰੀ ਬੱਸਾਂ ਸਰਕਾਰੀ ਮਹਿਕਮੇ ਚ ਆਉਣ, ਜਨਾਬ ਹੋਰੇ ਚਾਹੁੰਦੇ ਨੇ ਕਿ ਪ੍ਰਾਈਵੇਟ ਬੱਸਾਂ ਆਉਣ, ਜਨਾਬ ਹੋਰੇ ਚਾਹੁੰਦੇ ਨੇ ਕਿ ਠੇਕੇਦਾਰੀ ਸਿਸਟਮ ਜਿਹੜਾ ਹੈਗਾ ਉਹ ਹੋਵੇ, ਜਨਾਬ ਹੋਰੇ ਚਾਹੁੰਦੇ ਨੇ ਕਿ ਸਰਕਾਰੀ ਤੰਤਰ ਬੰਤਰ ਨੂੰ ਉਜਾੜਿਆ ਜਾਵੇ, ਸਰਕਾਰੀ ਤੰਤਰ ਬੰਤਰ ਨੂੰ ਜਿਹੜਾ ਹੋਗਾ ਉਹ ਖਤਮ ਕੀਤਾ ਜਾਵੇ, ਸਰਕਾਰੀ ਮਹਿਕਮੇ ਨੂੰ ਜਿਹੜਾ ਖਤਮ ਕੀਤਾ ਜਾਵੇ। ਹੁਣ ਜਨਾਬ ਹੋਰੇ ਇਹ ਚਾਹੁੰਦੇ ਨੇ। ਜਨਾਬ ਹੋਰੇ ਤਾਂ ਇਹ ਵੀ ਕਹਿੰਦੇ ਰਹੇ ਸੀ ਕਿ ਬੱਸਾਂ ਦੀਆਂ ਬਾਡੀਆਂ ਜੀ, ਬੱਸਾਂ ਦੀਆਂ ਬਾਡੀਆਂ, ਬੱਸਾਂ ਦੀਆਂ ਬਾਡੀਆਂ ਆਹ ਕਰਤੀਆਂ, ਬੱਸਾਂ ਦੀਆਂ ਬਾਡੀਆਂ ਉਹ ਕਰਤੀਆਂ, ਚੱਕ ਕੇ ਅੰਦਰ ਸਿੱਟਾਂਗੇ, ਆਹ ਕਰਾਂਗੇ। ਬੱਸਾਂ ਦੀਆਂ ਬਾਡੀਆਂ ਵਾਲੇ ਤਾਂ ਹੋਰ ਵੀ ਪਰਚੇ ਹੋ ਗਏ, ਉਹ ਫਿਰਦਾ ਬਾਹਰ ਬੁੱਕਦਾ, ਫੜ ਲਓ ਬੱਸਾਂ ਦੀਆਂ ਬਾਡੀਆਂ ਨੂੰ। ਗਿੱਦੜਬਾਹਾ ਤੋਂ ਵਿਧਾਇਕ ਨੇ ਡਿੰਪੀ ਢਿੱਲੋਂ, ਟਰਾਂਸਪੋਰਟ ਦਾ ਇਹਨਾਂ ਦਾ ਕੰਮ ਆ। ਤੁਹਾਨੂੰ ਕੀ ਲੱਗਦਾ ਕਿ ਉਹ ਚਾਹੁਣਗੇ ਕਿ ਸਾਡੇ ਵਾਲੇ ਪਾਸੇ ਦੇ ਵਿੱਚ ਸਾਡੀਆਂ ਬੱਸਾਂ ਬੰਦ ਹੋ ਕੇ ਇੱਥੇ ਸਰਕਾਰੀ ਬੱਸਾਂ ਪੈ ਜਾਣ? ਉਹ ਚਾਹੁਣਗੇ? ਭਾਈ ਬਿਜ਼ਨਸ ਬੰਦ ਹੁੰਦਾ ਉਹਨਾਂ ਦਾ, ਉਹਨਾਂ ਦਾ ਵਪਾਰ ਜਿਹੜਾ ਹੈਗਾ ਉਹ ਘਟਦਾ ਆ। ਮਤਲਬ ਆਪਦੇ ਖਿਡਾਰੀਆਂ ਨੂੰ, ਪ੍ਰਾਈਵੇਟ ਖਿਡਾਰੀਆਂ ਨੂੰ ਜਿਹੜਾ ਹੈਗਾ ਆ ਵਧਾਉਣ ਫੈਲਾਉਣ ਦੇ ਲਈ, ਉਹਨਾਂ ਦਾ ਬਿਜ਼ਨਸ ਵਧਾਉਣ ਫੈਲਾਉਣ ਦੇ ਲਈ ਆਹ ਕੁਛ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੇ ਇਸੇ ਚੀਜ਼ ਦੀ ਵਿਰੋਧਤਾ ਜਿਹੜੀ ਆ ਉਹ ਅਧਿਕਾਰੀ ਕਰ ਰਹੇ ਸੀ। ਇਹੀ ਕਹਿੰਦੇ ਨੇ ਕਿ ਭਾਈ ਸਰਕਾਰੀ ਨੂੰ ਸਰਕਾਰੀ ਰਹਿਣ ਦਿਓ, ਸਰਕਾਰੀ ਨੂੰ ਪ੍ਰਾਈਵੇਟ ਨਾ ਕਰੋ। ਜੇ ਪੱਕੇ ਕਰਨੇ ਹੁੰਦੇ ਤੁਹਾਨੂੰ ਲੱਗਦਾ ਕਿ ਫਿਰ ਕੰਟਰੈਕਟ ਵਾਲਾ ਸਿਸਟਮ ਆ, ਕਿਲੋਮੀਟਰ ਸਕੀਮਾਂ ਵਾਲਾ ਸਿਸਟਮ ਲਿਆਂਦਾ ਜਾਂਦਾ? ਜੇ ਪੱਕੇ ਕਰਨੇ ਹੁੰਦੇ ਨਵੀਆਂ ਸਰਕਾਰੀ ਬੱਸਾਂ ਮਹਿਕਮੇ ਦੇ ਵਿੱਚ ਜਿਹੜੀਆਂ ਪਾਈਆਂ ਜਾਂਦੀਆਂ, ਤੁਹਾਨੂੰ ਲੱਗਦਾ ਕਿ ਫਿਰ ਆਹ ਕਨਸੈਪਟ ਜਿਹੜਾ ਆਹ ਹੁੰਦਾ? ਭਾਈ ਜਿਨ੍ਹਾਂ ਨੂੰ ਪੱਕੇ ਕਰਨਾ ਉਹਨਾਂ ਨੂੰ ਤਾਂ ਘੜੀਸ ਘੜੀਸ ਕੁੱਟੀ ਜਾਂਦੇ ਹੋ, ਜਿਨ੍ਹਾਂ ਨੂੰ ਪੱਕੇ ਕਰਨਾ ਉਹਨਾਂ ਨੂੰ ਤਾਂ ਪੁਲਿਸ ਚੱਕ ਚੱਕ ਐ ਲੈ ਜਾਂਦੀ ਹੈ ਕਿ ਜਿਵੇਂ ਪਸ਼ੂਆਂ ਨੂੰ ਚੱਕ ਕੇ ਲਿਆਂਦੇ ਹੁੰਦੇ ਆ। ਉਹਨਾਂ ਨਾਲ ਤਾਂ ਵਿਹਾਰ ਇਹੋ ਜਿਹਾ ਹੁੰਦਾ ਕਿ ਜਿਵੇਂ ਅੱਤਵਾਦੀਆਂ ਦੇ ਨਾਲ ਜੈਸਾ ਵਿਹਾਰ ਕੀਤਾ ਜਾਂਦਾ ਆ। ਮਤਲਬ ਪੁਲਿਸ ਦੀ ਘੂਰੀ ਦਿਖਾਉਣੀ ਆ ਇਹਨਾਂ ਨੇ। ਤੁਸੀਂ ਧਰਨਾ ਲਾਓਗੇ ਪੁਲਿਸ ਦੀ ਘੂਰੀ ਆ, ਵਿਰੋਧ ਪ੍ਰਦਰਸ਼ਨ ਕਰੋਗੇ ਪੁਲਿਸ ਦੀ ਘੂਰੀ ਆ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਅੱਜ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਦੇ ਵਜੋਂ ਅੱਜ ਚੱਕਾ ਜਾਮ ਕੀਤਾ ਗਿਆ ਹੈ। ਇਹ ਚੱਕਾ ਜਾਮ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਕੀਤਾ ਗਿਆ ਹੈ।
ਉਸੇ ਤੇ ਹੀ ਅੱਜ ਮੁਲਾਜ਼ਮਾਂ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਖਦੇੜਿਆ ਗਿਆ, ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਮੋਰਚੇ ਤੋਂ ਚੱਕਿਆ ਗਿਆ। ਉਸੇ ਤੇ ਹੀ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ PRTC ਤੇ ਪਨਬੱਸ ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਕਿ ਜੋ ਸਰਕਾਰ ਇਹ ਕਿਲੋਮੀਟਰ ਸਕੀਮ ਲਿਆ ਰਹੀ ਹੈ ਉਸ ਦੇ ਵਿਰੋਧ ਦੇ ਵਿੱਚ ਕੀ ਹੈ ਕਿ ਕਿਲੋਮੀਟਰ ਸਕੀਮ ਨਹੀਂ ਹੋਣੀ ਚਾਹੀਦੀ, ਕਿਵੇਂ ਦੇਖਦੇ ਹੋ ਇਹਨੂੰ?
ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨੂੰ ਸਮਝੀਏ ਕਿ ਇਹ ਵਿਰੋਧ ਪ੍ਰਦਰਸ਼ਨ ਦਾ ਕਾਰਨ ਕੀ ਆ, ਕਿਉਂ ਉਹਨਾਂ ਦੇ ਵੱਲੋਂ ਲਾਇਆ ਗਿਆ। ਅੱਜ 12 ਵਜੇ ਟੈਂਡਰ ਖੁੱਲ੍ਹਣੇ ਸੀ ਕਿਲੋਮੀਟਰ ਸਕੀਮ ਦੇ ਲਈ। ਉਸ ਦੇ ਰੋਸ ਦੇ ਵਜੋਂ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾਣਾ ਸੀਗਾ, ਪਰ ਪ੍ਰੋਟੈਸਟ ਕਰਨ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਚੁੱਕ ਲਿਆ ਜਾਂਦਾ ਹੈ। ਮੇਨ ਮੇਨ ਜਿਹੜੇ ਆਗੂ ਨੇ ਉਹਨਾਂ ਨੂੰ ਚੁੱਕਿਆ ਜਾਂਦਾ। ਉਸ ਤੋਂ ਬਾਅਦ ਫਿਰ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਚੱਕਾ ਜਾਮ ਇਸ ਰੋਸ ਦੇ ਵਿੱਚ ਕੀਤਾ ਜਾਂਦਾ ਹੈ। ਇਹ ਸਿਸਟਮ ਹੁਣ ਤੋਂ ਨਹੀਂ ਚੱਲ ਰਿਹਾ, ਤਕਰੀਬਨ ਇਸ ਚੀਜ਼ ਨੂੰ 4 ਮਹੀਨੇ ਹੋ ਗਿਆ ਸਾਰੇ ਕਨਸੈਪਟ ਨੂੰ ਚੱਲਦੇ ਨੂੰ। ਟੈਂਡਰ ਖੋਲ੍ਹਣ ਦੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਆਪਣੀ ਪ੍ਰੋਟੈਸਟ ਦੀ ਕਾਲ ਦੇ ਦਿੱਤੀ ਜਾਂਦੀ ਹੈ, ਫਿਰ ਟੈਂਡਰ ਬੰਦ ਕਰ ਦਿੱਤਾ ਜਾਂਦਾ। ਸੇਮ ਹੀ ਚੀਜ਼ ਹੁਣ ਸੀ। ਹੁਣ ਅਸਲ ਦੇ ਵਿੱਚ ਹੈ ਕੀ ਹੈ, ਜਿਹੜੀ ਚੀਜ਼ ਸਰਕਾਰ ਕਰਨਾ ਚਾਹੁੰਦੀ ਹੈ, ਸਰਕਾਰ ਇਹ ਕਰਨਾ ਚਾਹੁੰਦੀ ਹੈ ਕਿ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਨਾ ਪਾਈਆਂ ਜਾਣ। ਮਤਲਬ ਸਰਕਾਰ ਇਹ ਚਾਹੁੰਦੀ ਹੈ ਕਿ ਭਾਈ ਸਾਡੀ ਕਿਸੇ ਤਰ੍ਹਾਂ ਦੀ ਸਿਰਦਰਦੀ ਨਾ ਹੋਵੇ, ਮਹਿਕਮੇ ਦੇ ਵਿੱਚ ਪ੍ਰਾਈਵੇਟ ਬੱਸਾਂ ਉਹ ਪਾਈਆਂ ਜਿਹੜੀਆਂ ਹੋ ਜਾਣ ਕਿਲੋਮੀਟਰ ਸਕੀਮ ਦੇ ਵਿੱਚ। ਭਾਵ ਜਿਹੜੀਆਂ PRTC ਪਨਬੱਸ ਨੇ, ਉਹਨਾਂ ਰੋਡਵੇਜ ਨੇ, ਉਹਨਾਂ ਦਾ ਜਿਹੜਾ ਅਧਿਕਾਰ ਆ ਉਹ ਸਿੱਧਮ ਸਿੱਧਾ ਮਤਲਬ ਕਿਸੇ ਨਿੱਜੀ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ, ਨਿੱਜੀਕਰਨ ਦਾ ਕਰ ਦਿੱਤਾ ਜਾਵੇ। ਇਸ ਚੀਜ਼ ਦਾ ਵਿਰੋਧ ਮੁਲਾਜ਼ਮ ਜਿਹੜੇ ਆ ਕਰ ਰਹੇ ਆ ਕਿ ਭਾਈ ਜੇਕਰ ਸਰਕਾਰੀ ਬੱਸਾਂ ਹੀ ਨਹੀਂ ਰਹਿਣਗੀਆਂ ਤਾਂ ਜਿਹੜੇ ਸਾਡੇ ਮੁਲਾਜ਼ਮ ਵਰਗ ਆ, ਜਿਹੜਿਆਂ ਨੂੰ ਤੁਸੀਂ ਕੱਚੇ ਪਤਾ ਨਹੀਂ ਕਦੋਂ ਤੋਂ ਕੱਚੇ ਰੱਖੀ ਬੈਠੇ ਹੋ, ਉਹ ਪੱਕੇ ਕਦੋਂ ਹੋਣਗੇ? ਉਹਨਾਂ ਦੀ ਆਸ ਉਮੀਦ ਹਾਲੇ ਤਾਂ ਹੈ ਨਾ ਕਿ ਜੇਕਰ ਮਹਿਕਮੇ ਹੀ ਨਹੀਂ ਰਹੂ, ਜੇ ਮਹਿਕਮੇ 'ਚ ਬੱਸਾਂ ਹੀ ਨਹੀਂ ਰਹਿਣਗੀਆਂ, ਉਹ ਸਰਕਾਰੀ ਕਿਵੇਂ ਹੋਣਗੇ ਭਾਈ? ਫਿਰ ਤਾਂ ਇਹ ਜਿਵੇਂ ਇਹ ਸਰਕਾਰੀ ਬੱਸਾਂ ਨੂੰ ਹੌਲੀ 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 ਪਾਸੇ ਕਰੀ ਜਾਂਦੇ ਮਹਿਕਮੇ ਤੋਂ, ਤਾਂ ਫਿਰ ਤਾਂ ਉਹ ਦਿਨ ਵੀ ਦੂਰ ਨਹੀਂ ਕਿ ਜਦੋਂ ਮੁਲਾਜ਼ਮ ਵੀ ਪਾਸੇ ਹੋ ਜਾਣਗੇ ਕਿ ਭਾਈ ਕਿਉਂਕਿ ਸਰਕਾਰੀ ਬੱਸਾਂ ਦੀ ਥਾਂ ਤੇ ਪ੍ਰਾਈਵੇਟ ਬੱਸਾਂ ਹੀ ਲੈ ਕੇ ਇੰਨੀਆਂ ਖੜੀਆਂ ਕਰ ਦੋ ਕਿ ਸਰਕਾਰੀ ਬੱਸਾਂ ਹੀ ਨਾ ਰਹਿਣ, ਤੇ ਸਰਕਾਰੀ ਫਿਰ ਅਧਿਕਾਰੀਆਂ ਨੇ ਭਾਈ ਕਰਨਾ ਕੀ ਆ? ਇਸ ਚੀਜ਼ ਦੀ ਵਿਰੋਧਤਾ ਹੈ ਕਿ ਭਾਈ ਤੁਸੀਂ ਨਿੱਜੀਕਰਨ ਦਾ ਨਾ ਕਰੋ,
ਮਤਲਬ ਸਿੱਧਾ ਸਿੱਧਾ ਡਿਪਾਰਟਮੈਂਟ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ, ਮਤਲਬ ਹੌਲੀ ਹੌਲੀ ਖਤਮ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਇਹ ਇਲਜ਼ਾਮ ਜਿਹੜੇ ਨੇ ਇਹ ਆਗੂ ਨੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਦੇ ਵੱਲੋਂ ਲਾਏ ਜਾਣ, ਤੇ ਉਹੀ ਪ੍ਰੋਟੈਸਟ ਜਿਹੜਾ ਉਹ ਚੱਲ ਰਿਹਾ ਸੀ ਕਿ ਭਾਈ ਤੁਸੀਂ ਕਿਲੋਮੀਟਰ ਸਕੀਮ ਦੇ ਤਹਿਤ ਨਾ ਲਓ, ਕਿਉਂਕਿ ਕਿਸੇ ਵੀ ਕੋਈ ਵੀ ਪ੍ਰਾਈਵੇਟ ਬੱਸ ਆ ਉਹ ਤੇ ਠੱਪਾ ਤੁਸੀਂ ਵੀ ਦੇਖਿਆ ਹੋਣਾ PRTC ਦਾ, ਪੰਜਾਬ ਰੋਡਵੇਜ਼ ਦਾ, ਪਰ ਅਸਲ ਦੇ ਵਿੱਚ ਉਹ ਕਿਲੋਮੀਟਰ ਸਕੀਮ ਵਾਲੀ ਜਿਹੜੀ ਹੈਗੀ ਆ ਉਹ ਬੱਸ ਜਿਹੜੀ ਆ ਉਹ ਹੁੰਦੀ ਹੈ। ਇਸੇ ਚੀਜ਼ ਦਾ ਵਿਰੋਧ ਆ ਕਿ ਭਾਈ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਜਿਹੜੀਆਂ ਨਾ ਲਿਆਓ, ਤੁਸੀਂ ਜਿਹੜਾ ਕੰਮ ਕਰਨਾ ਆ ਉਹ ਕਰੋ, ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਪਾਓ। ਹੁਣ ਅਸਲ ਦੇ ਵਿੱਚ ਇਹ ਸਰਕਾਰ ਦੀ ਜੇਕਰ ਮੈਂ ਗੱਲ ਕਰਾਂ, ਇਸ ਆਉਣ ਤੋਂ ਪਹਿਲਾਂ ਜਦੋਂ ਸੱਤਾ ਦੇ ਵਿੱਚ ਆਏ ਨਹੀਂ ਸੀ, ਉਦੋਂ ਮੁੱਖ ਮੰਤਰੀ ਸਾਹਿਬ ਗੱਲਾਂ ਕੀ ਕਰਦੇ ਸੀ? ਉਦੋਂ ਮੁੱਖ ਮੰਤਰੀ ਸਾਹਿਬ ਇਹ ਗੱਲਾਂ ਕਰਦੇ ਸੀ ਕਿ ਪ੍ਰਾਈਵੇਟ ਬੱਸਾਂ ਨੂੰ ਵੀ ਸਰਕਾਰੀ ਕਰ ਦਿਆਂਗੇ ਜੀ, ਪ੍ਰਾਈਵੇਟ ਬੱਸਾਂ ਤੇ ਵੀ ਠੱਪੇ ਲਾ ਦਾਂਗੇ ਜੀ, PRTC Punjab roadways. ਠੱਪੇ ਜ਼ਰੂਰ ਲੱਗਦੇ ਨੇ, ਠੱਪੇ ਜ਼ਰੂਰ ਲੱਗ ਰਹੇ ਨੇ, ਪਰ ਪ੍ਰਾਈਵੇਟ ਨੂੰ ਸਰਕਾਰੀ ਨਹੀਂ ਕੀਤਾ ਜਾ ਰਿਹਾ, ਸਗੋਂ ਸਰਕਾਰੀ ਬੱਸ ਨੂੰ ਖੋਹ ਕੇ ਪ੍ਰਾਈਵੇਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਮਤਲਬ ਸਰਕਾਰੀਆਂ ਨੂੰ ਪ੍ਰਾਈਵੇਟ ਜਿਹੜਾ ਉਹ ਕੀਤਾ ਜਾ ਰਿਹਾ। ਕਿਹਾ ਜੋ ਸੀ ਹੋ ਉਹਦੇ ਉਲਟ ਰਿਹਾ, ਕੀਤਾ ਉਹਦੇ ਉਲਟ ਜਿਹੜਾ ਉਹ ਜਾ ਰਿਹਾ ਆ। ਇਸ ਸਰਕਾਰ ਦੇ ਵਿੱਚ 4 ਸਾਲ ਦਾ ਸਮਾਂ ਜਿਹੜਾ ਹੋ ਗਿਆ, 4 ਸਾਲ ਦੇ ਸਮੇਂ ਦੇ ਵਿੱਚ ਕੱਚੇ ਕਾਮੇ ਤਾਂ ਇਹ ਕਹਿੰਦੇ ਨੇ ਕਿ ਚੈਲੰਜ ਹੈ ਜੀ, ਤੁਸੀਂ 4 ਸਾਲਾਂ ਦੇ ਵਿੱਚ ਮਹਿਕਮੇ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਪਾਈ ਹੈ? ਨਹੀਂ ਪਾਈ।
ਮੁੱਖ ਮੰਤਰੀ ਤਾਂ ਕਹਿੰਦੇ ਨੇ ਕਿ ਅਸੀਂ ਬੱਸਾਂ ਪਾਈਆਂ ਨੇ। ਲਾਲਜੀਤ ਸਿੰਘ ਭੁੱਲਰ ਦਾ ਵੀ ਇਹ ਬਿਆਨ ਆਇਆ ਕਿ ਅਸੀਂ ਸਰਕਾਰੀ ਬੱਸਾਂ ਇਹਦੇ ਵਿੱਚ ਪਾਈਆਂ ਨੇ, ਮੁਲਾਜ਼ਮ, ਨਵੇਂ ਮੁਲਾਜ਼ਮ ਨੌਕਰੀ ਤੇ ਰੱਖੇ ਨੇ।
ਦੇਖੋ, ਕਹਿਣ ਤੇ ਕਰਨੀ 'ਚ ਫਰਕ ਆ ਨਾ, ਕਹਿਣ ਤੇ ਕਰਨੀ ਦੇ ਵਿੱਚ ਫਰਕ ਆ ਨਾ। ਅੱਜ ਦੇ ਬਿਆਨ ਨੇ ਜੋ ਜਿਹੜੇ ਮੁਲਾਜ਼ਮਾਂ ਦੇ ਅੱਜ ਹੁਣ ਦੇ ਬਿਆਨ ਨੇ, ਉਹ ਸਾਫ਼ ਤੌਰ ਤੇ ਮੁਲਾਜ਼ਮ ਕਹਿੰਦੇ ਨੇ ਕਿ ਭਾਈ 4 ਸਾਲਾਂ ਦੇ ਵਿੱਚ ਜੇਕਰ ਇੱਕ ਵੀ ਬੱਸ ਇਹਨਾਂ ਨੇ ਪਾਈ ਹੋਵੇ ਤਾਂ ਸਾਨੂੰ ਦਿਖਾ ਦੇਣ। 4 ਸਾਲਾਂ ਦੇ ਵਿੱਚ ਪਿਛਲਿਆਂ ਤੋਂ ਤੁਸੀਂ ਤੰਜ ਕੱਸਦੇ ਹੁੰਦੇ ਸੀ ਕਿ ਪਿਛਲਿਆਂ ਨੇ ਆਹ ਕੀਤਾ, ਪਿਛਲਿਆਂ ਨੇ ਬੱਸਾਂ ਦੀਆਂ ਬਾਡੀਆਂ, ਪਿਛਲਿਆਂ ਨੇ ਆਹ ਖਾਧਾ, ਪਿਛਲਿਆਂ ਉਹ ਖਾਧਾ। ਉਹ ਕਹਿੰਦੇ ਭਾਈ ਪਿਛਲੇ ਕਹੇ ਜੇ ਮਰਜ਼ੀ ਸੀ, ਅਸੀਂ ਤਾਂ ਕਹਿੰਦੇ ਆ ਪਿਛਲੇ ਮਾੜੇ ਸੀ, ਅਕਾਲੀ ਮਾੜੇ ਸੀ, ਕਾਂਗਰਸੀ ਮਾੜੇ ਸੀ। ਉਹ ਕਹਿੰਦੇ ਭਾਈ ਘੱਟੋ ਘੱਟ ਸਰਕਾਰੀ ਬੱਸਾਂ ਤਾਂ ਪਾ ਦਿੰਦੇ ਸੀ। ਇਹ ਕੀ ਇਹਨਾਂ ਨੇ ਕੀ ਕੀਤਾ? ਸਰਕਾਰੀ ਬੱਸ ਤਾਂ ਕਹਿੰਦੇ ਹਾਲੇ ਤੱਕ ਪਾਈ ਕੋਈ ਨਹੀਂ, ਸਗੋਂ ਇਹਨਾਂ ਦੇ ਵਿੱਚ ਪ੍ਰਾਈਵੇਟ ਬੱਸਾਂ ਨੂੰ ਜਿਹੜਾ ਹੈਗਾ ਉਹ ਪਾਓ। ਹੁਣ ਤੁਸੀਂ ਇੱਕ ਚੀਜ਼ ਦਾ ਅੰਦਾਜ਼ਾ ਲਾਓ, ਕੁੱਲ 27 ਡਿਪੂ ਨੇ ਪੰਜਾਬ ਦੇ, ਹੋਣਾ ਕੀ ਚਾਹੀਦਾ ਆ, ਮਤਲਬ ਕਿੰਨੀ ਕੁ ਰੇਸ਼ੋ ਜਿਹੜੀ ਆ ਹੋਣੀ ਚਾਹੀਦੀ, ਕਿੰਨੇ ਨੰਬਰ ਹੋਣੇ, ਬੱਸਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ, ਗਿਣਤੀ ਕਿੰਨੀ ਹੋਣੀ ਚਾਹੀਦੀ ਆ। ਮੁਲਾਜ਼ਮ ਕਹਿੰਦੇ ਨੇ ਕਿ ਤਕਰੀਬਨ 5 ਤੋਂ 6 ਹਜ਼ਾਰ ਦੀ ਗਿਣਤੀ ਬੱਸਾਂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਆ ਸਾਰੇ ਡਿਪੂਆਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ 200 ਬੱਸ ਦੇ ਏੜ ਗੇੜ ਜਿਹੜਾ ਹੈਗਾ ਆ, ਜੇ ਸਹੀ ਤੌਰ ਤਰੀਕੇ ਨਾਲ ਮਹਿਕਮੇ ਨੂੰ ਤੁਸੀਂ ਚਲਾਉਣਾ ਆ। ਪਰ ਹਾਲਾਤ ਪਤਾ ਕੀ ਨੇ? ਹਾਲਾਤ ਇਹ ਨੇ ਕਿ ਹਰ ਸਾਲ ਬੱਸਾਂ ਕੰਡਮ ਹੁੰਦੀਆਂ ਨੇ, ਹਰ ਸਾਲ ਬੱਸਾਂ ਦੀ ਭੰਨ ਤੋੜ ਹੁੰਦੀ ਆ, ਹਰ ਸਾਲ ਬੱਸਾਂ ਜਿਹੜੀਆਂ ਨੇ ਉਹ ਬਿਮਾਰ ਹੋ ਕੇ ਜਾਂਦੀਆਂ ਤਾਂ ਨੇ, ਪਰ ਨਵੀਂ ਬੱਸ ਜਿਹੜੀ ਹੈਗੀ ਆ ਉਹ ਕੋਈ ਨਹੀਂ ਪਾਈ ਜਾਂਦੀ। ਤੇ ਡਿਪੂ ਚੱਲ ਕਿੰਨੀਆਂ ਬੱਸਾਂ ਦੇ ਨਾਲ ਰਹੇ ਨੇ? ਤਕਰੀਬਨ ਤਕਰੀਬਨ 2200 ਬੱਸ ਜਿਹੜੀ ਹੈਗੀ ਆ ਉਹ ਆ ਮਹਿਕਮੇ ਦੇ ਵਿੱਚ, ਜਿੱਥੇ ਕਿ 5 ਤੋਂ 6000 ਦੀ ਗਿਣਤੀ ਹੋਣੀ ਚਾਹੀਦੀ ਸੀ। ਹੁਣ ਬੱਸਾਂ 5 ਤੋਂ 6000 ਹੋਣੀਆਂ ਚਾਹੀਦੀਆਂ ਸੀ, ਪਰ ਹੈਗੀਆਂ ਨੇ 2200। ਜਿਹੜੀਆਂ ਦੂਸਰੀਆਂ ਬੱਸਾਂ ਨੇ ਫਿਰ ਉਹਨਾਂ ਦੇ ਸਮੇਂ, ਉਹਨਾਂ ਦਾ ਟਾਈਮ ਉਹ ਕਿੱਥੇ, ਕੌਣ ਲੈ ਰਿਹਾ, ਕੌਣ ਚੁੱਕ ਰਿਹਾ, ਉੱਥੇ ਕਿਹਨੂੰ ਫਿੱਟ ਕੀਤਾ ਗਿਆ? ਉੱਥੇ ਜੀ ਪ੍ਰਾਈਵੇਟ ਖਿਡਾਰੀਆਂ ਨੂੰ ਆਪਦਿਆਂ ਨੂੰ ਇਹਨਾਂ ਨੇ ਜਿਹੜਾ ਹੈਗਾ ਉਹ ਫਿੱਟ ਕੀਤਾ ਆ। ਹੁਣ ਕਰ ਕਿਉਂ ਰਹੇ ਨੇ ਇਹਦੇ ਤੇ ਵੀ ਹੁਣ ਆ ਜਾਂਦੇ ਆ। ਹੁਣ ਤੁਸੀਂ ਇਹ ਦੇਖੋ ਵੀ ਡਿੰਪੀ ਢਿੱਲੋਂ ਹੋਰੀ ਨੇ, ਗਿੱਦੜਬਾਹਾ ਤੋਂ ਵਿਧਾਇਕ ਨੇ ਡਿੰਪੀ ਢਿੱਲੋਂ, ਟਰਾਂਸਪੋਰਟ ਦਾ ਇਹਨਾਂ ਦਾ ਕੰਮ ਆ। ਤੁਹਾਨੂੰ ਕੀ ਲੱਗਦਾ ਕਿ ਉਹ ਚਾਹਣਗੇ ਕਿ ਸਾਡੇ ਵਾਲੇ ਪਾਸੇ ਦੇ ਵਿੱਚ ਸਾਡੀਆਂ ਬੱਸਾਂ ਬੰਦ ਹੋ ਕੇ ਇੱਥੇ ਸਰਕਾਰੀ ਬੱਸਾਂ ਪੈ ਜਾਣ? ਉਹ ਚਾਹਣਗੇ? ਭਾਈ ਬਿਜ਼ਨਸ ਬੰਦ ਹੁੰਦਾ ਉਹਨਾਂ ਦਾ, ਉਹਨਾਂ ਦਾ ਵਪਾਰ ਜਿਹੜਾ ਹੈਗਾ ਉਹ ਘਟਦਾ ਆ। ਮਤਲਬ ਆਪਦੇ ਖਿਡਾਰੀਆਂ ਨੂੰ, ਪ੍ਰਾਈਵੇਟ ਖਿਡਾਰੀਆਂ ਨੂੰ ਜਿਹੜਾ ਹੈਗਾ ਆ ਇਹ ਵਧਾਉਣ ਫੈਲਾਉਣ ਦੇ ਲਈ, ਉਹਨਾਂ ਦਾ ਬਿਜ਼ਨਸ ਵਧਾਉਣ ਫੈਲਾਉਣ ਦੇ ਲਈ ਆਹ ਕੁਛ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੇ ਇਸੇ ਚੀਜ਼ ਦੀ ਵਿਰੋਧਤਾ ਜਿਹੜੀ ਆ ਉਹ ਅਧਿਕਾਰੀ ਕਰ ਰਹੇ ਸੀ। ਅਧਿਕਾਰੀਆਂ ਨੂੰ ਮਿਲਿਆ ਕੀ? ਮੈਂ ਕਹਿੰਦਾ ਪਸ਼ੂਆਂ ਵਾਂਗੂ ਘੜੀਸ ਘੜੀਸ ਕੇ ਡੰਡੇ ਮਾਰੇ ਗਏ ਆ ਉਹਨਾਂ ਦੇ, ਪੱਗਾਂ ਉਹਨਾਂ ਦੀਆਂ ਲਾਹੀਆਂ ਗਈਆਂ ਨੇ, ਗੱਡੀਆਂ ਦੇ ਵਿੱਚ ਚੁੱਕ ਕੇ ਉਹਨਾਂ ਨੂੰ ਸੁੱਟਿਆ ਗਿਆ ਆ। ਤਾਂ ਕਿਉਂ? ਕਿਉਂਕਿ ਉਹ ਪ੍ਰੋਟੈਸਟ ਜਿਹੜਾ ਉਹ ਨਾ ਕਰ ਸਕਣ। ਕੁੱਟਿਆ ਇਸ ਕਦਰ ਦੇ ਨਾਲ ਗਿਆ, ਮੈਨੂੰ ਲੱਗਦਾ ਜਿਵੇਂ ਕਿ ਪਸ਼ੂਆਂ ਨੂੰ ਵੀ ਨਹੀਂ ਕੁੱਟਿਆ ਜਾਂਦਾ। ਮੈਂ ਇੱਕ ਦੇਖ ਰਿਹਾ ਸੀ, ਕੋਈ ਮੁਲਾਜ਼ਮ ਜਦੋਂ ਉਹਨੂੰ ਪੁਲਿਸ ਖਿੱਚ ਰਹੀ ਸੀ ਨਾ, ਤਾਂ ਉਹ ਹੱਥ ਪਾ ਕੇ ਬੱਸ ਦੀ ਬਾਰੀ ਦੇ ਨਾਲ ਹੱਥ ਪਾ ਕੇ ਖੜ ਗਿਆ। ਉਹਦੇ ਹੱਥ ਤੇ ਪੁਲਿਸ ਕਰਮੀਆਂ ਦੇ ਵੱਲੋਂ ਧੜਾ ਧੜ ਡੰਡੇ ਵਰਾਏ ਜਾ ਰਹੇ ਸੀ। ਮਤਲਬ ਦੇਖਣ ਵਾਲੇ ਦੀ ਵੀ ਉੱਥੇ ਰੂਹ ਕੰਬ ਗਈ, ਪਰ ਉਸ ਪੁਲਿਸ ਕਰਮੀ ਦੀ ਮਤਲਬ ਰੂਹ ਨਹੀਂ ਕੰਬੀ ਜਿਹਦੇ ਧੜਾ ਧੜ ਡੰਡੇ ਜਿਹੜਾ ਉਹ ਉਹਦੇ ਹੱਥ ਤੇ ਵਰਾ ਰਿਹਾ ਸੀ। ਆਹ ਕੁਛ ਆ, ਪਸ਼ੂਆਂ ਵਾਂਗੂ ਕੁੱਟੇ ਗਏ ਨੇ। ਮੁਲਾਜ਼ਮ ਕੀ ਕਹਿੰਦੇ ਨੇ? ਮੁਲਾਜ਼ਮ ਕਹਿੰਦੇ ਨੇ ਕਿ ਜਦੋਂ ਇਹ ਸਰਕਾਰ ਆਈ ਸੀ ਨਾ, ਸਾਨੂੰ ਬਹੁਤ ਚਾਅ ਸੀ, ਬੜਾ ਚਾਅ ਸੀ। ਕਹਿੰਦੇ ਸ਼ਾਇਦ ਪਹਿਲੀ ਸਰਕਾਰ ਹੋਵੇ ਕਿ ਜਦੋਂ ਬੱਸ ਅੱਡਿਆਂ ਦੇ ਵਿੱਚ ਸਾਡੇ ਵੱਲੋਂ ਲੱਡੂ ਵੰਡੇ ਗਏ ਸੀ, ਲੱਡੂ ਵੰਡੇ ਸੀ ਬੱਸ ਅੱਡਿਆਂ ਦੇ ਵਿੱਚ, ਬੱਸ ਸਟੈਂਡਾਂ ਦੇ ਵਿੱਚ, ਕਿ ਯਾਰ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਆਈ ਆ, ਹੁਣ ਸਾਡੀ ਸਾਰ ਲਊਗੀ। ਕੱਚੇ ਕਾਮਿਆਂ ਨੂੰ ਇਹ ਸੀ ਕਿ ਭਾਈ ਅਸੀਂ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਉਹ ਪੱਕੇ ਹੋਵਾਂਗੇ, ਮਹਿਕਮਾ ਵਧੂਗਾ ਫੁੱਲੂਗਾ, ਨਵੀਆਂ ਸਰਕਾਰੀ ਬੱਸਾਂ ਮਹਿਕਮੇ ਦੇ ਵਿੱਚ ਆਉਣਗੀਆਂ। ਪਰ ਇਹਨਾਂ ਨੂੰ ਕੀ ਪਤਾ ਸੀ ਕਿ ਇਸ਼ਤਿਹਾਰਬਾਜ਼ੀਆਂ ਵਾਲੀ ਸਰਕਾਰ ਆਈ ਆ। ਇਹਨਾਂ ਨੂੰ ਕੀ ਪਤਾ ਸੀ ਕਿ ਭਾਈ ਸਰਕਾਰੀਆਂ ਵਾਲੀ ਕਿਉਂ, ਤਾਂ ਪ੍ਰਾਈਵੇਟਾਂ ਵਾਲੀ ਜਿਹੜੀ ਹੈਗੀ ਆ ਉਹ ਸਰਕਾਰ ਆਈ ਆ। ਇਹਨਾਂ ਨੇ ਸਰਕਾਰੀਆਂ ਦਾ ਤਾਂ ਕਰਨਾ ਕੀ, ਇਹਨਾਂ ਨੇ ਤਾਂ ਆਪਦੇ ਪ੍ਰਾਈਵੇਟ ਖਿਡਾਰੀਆਂ ਦਾ ਜਿਹੜਾ ਹੈਗਾ ਉਹ ਪੱਖ ਪੂਰਨਾ, ਤੇ ਵੈਸਾ ਕੁਝ ਹੀ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤੇ ਜਦੋਂ ਉਹ ਆਪਣੇ ਹੱਕ ਮੰਗਣ ਦੇ ਲਈ ਬਹਿੰਦੇ ਨੇ ਧਰਨਿਆਂ ਤੇ, ਉਦੋਂ ਤੁਹਾਡੀ ਪੁਲਿਸ ਘੂਰੀ ਦਿਖਾਉਂਦੀ ਆ, ਉਦੋਂ ਤੁਹਾਡੀ ਪੁਲਿਸ ਡੰਡਾ ਵਰਾਉਂਦੀ ਆ, ਉਦੋਂ ਤੁਹਾਡੀ ਪੁਲਿਸ ਪੱਗਾਂ ਰੋਲਦੀ ਆ, ਉਦੋਂ ਤੁਹਾਡੀ ਪੁਲਿਸ ਪਸ਼ੂਆਂ ਵਾਂਗੂ ਕੁੱਟਦੀ ਆ। ਕਿਉਂ? ਮੁੱਖ ਮੰਤਰੀ ਸਾਹਿਬ ਉਹੀ ਮੁਲਾਜ਼ਮ ਨੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਕਿ ਧਰਨੇ ਲਾਉਣ ਦੀ ਸਾਡੀ ਸਰਕਾਰ ਦੇ ਵਿੱਚ ਜ਼ਰੂਰਤ ਨਹੀਂ ਪੈਣੀ, ਸਾਡੀ ਸਰਕਾਰ 'ਚ ਦਰੀਆਂ ਵਿਛਾਉਣ ਦੀ ਜ਼ਰੂਰਤ ਨਹੀਂ ਪੈਣੀ। ਭਾਈ ਹੁਣ ਤੁਹਾਨੂੰ ਧਰਨਿਆਂ ਦੀ ਜ਼ਰੂਰਤ, ਹਾਲਾਂਕਿ ਚਲੋ ਤੁਹਾਡੇ ਬੋਲ ਸੱਚ ਹੋ ਰਹੇ ਨੇ, ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪੈ ਰਹੀ। ਅਸਲ ਦੇ ਵਿੱਚ ਤੁਸੀਂ ਧਰਨੇ ਲਾਉਣ ਹੀ ਨਹੀਂ ਦੇ ਰਹੇ, ਜ਼ਰੂਰਤ ਕੀ ਪਵੇ?
ਉਹ ਤਾਂ ਕਹਿ ਰਹੇ ਕਿ ਜੋ ਇਹ ਧਰਨਾ ਲਾਉਂਦੇ ਤਾਂ ਹੈ ਹੀ ਵਿਰੋਧੀ ਧਿਰ ਨੇ।
ਕਹਿੰਦੇ ਤਾਂ ਇਹੀ ਨੇ ਨਾ। ਤਾਂ ਫਿਰ ਕਿੰਨੇ ਕੁ ਵਿਰੋਧੀ ਧਰਨੇ ਭਾਈ? ਡਾਂਗਾਂ ਵਿਰੋਧੀ ਧਿਰ ਡਾਂਗਾਂ ਖਾਣਗੇ? ਮੈਨੂੰ ਦੱਸ ਦਿਓ ਕਿਹੜੇ ਚੰਨੀ ਨੇ, ਕਿਹੜੇ ਕੈਪਟਨ ਅਮਰਿੰਦਰ ਨੇ, ਕਿਹੜੇ ਰਾਜੇ ਵੜਿੰਗ ਨੇ ਆ ਕੇ ਡਾਂਗ ਖਾਧੀ ਆ? ਇਹ ਵਿਰੋਧੀ ਧਿਰ ਵਾਲੇ ਆ ਜਿਹੜੇ ਟੈਂਕੀਆਂ ਦੇ ਉੱਪਰ ਚੜ੍ਹਦੇ ਨੇ ਆਪਦੀਆਂ ਹੱਕੀ ਮੰਗਾਂ ਦੇ ਲਈ, ਇਹ ਵਿਰੋਧੀ ਧਿਰ ਵਾਲੇ ਨੇ। ਜਿਹੜੇ ਪੁਲਿਸ ਦੀਆਂ ਡਾਂਗਾਂ ਤੁਹਾਡੀ ਦੀਆਂ ਖਾਂਦੇ ਨੇ, ਇਹ ਵਿਰੋਧੀ ਧਿਰ ਵਾਲੇ ਨੇ। ਦੱਸੋ ਭਾਈ ਕਿਹੜੇ ਅਕਾਲੀ ਦਲ ਵਾਲਾ ਆਇਆ ਸੀ ਉਸ ਧਰਨੇ ਦੇ ਵਿੱਚ, ਕਿਹੜਾ ਕਾਂਗਰਸ ਵਾਲਾ ਆਇਆ ਸੀ, ਕਿਹੜਾ ਬੀਜੇਪੀ ਵਾਲਾ ਆਇਆ ਸੀ ਜਿਹਨੇ ਤੁਹਾਡੇ ਤੋਂ ਡਾਂਗਾਂ ਖਾਧੀਆਂ ਨੇ? ਭਾਈ ਇਹ ਮੁਲਾਜ਼ਮ ਨੇ ਜਿਹੜੇ ਆਪਦੀਆਂ ਤਨਖਾਹਾਂ ਲੈ ਕੇ ਕੰਮ ਕਰਦੇ ਨੇ। ਇਹੀ ਕਹਿੰਦੇ ਨੇ ਕਿ ਭਾਈ ਸਰਕਾਰੀ ਨੂੰ ਸਰਕਾਰੀ ਰਹਿਣ ਦਿਓ, ਸਰਕਾਰੀ ਨੂੰ ਪ੍ਰਾਈਵੇਟ ਨਾ ਕਰੋ। ਪਰ ਨਹੀਂ ਜੀ, ਸਰ ਜਿਹੜੇ ਆਮ ਘਰਾਂ ਦੀ ਸਰਕਾਰ ਆ ਉਹ ਤਾਂ ਪ੍ਰਾਈਵੇਟ ਕਰਨ ਦੇ ਵੱਲ ਜਿਹੜੇ ਤੁਲੇ ਹੋਏ, ਤੇ ਇਹੀ ਤਾਂ ਮੰਗਾਂ ਨੇ। ਫਿਰ ਇਹ ਮੰਗਾਂ ਭਾਈ ਦੱਸੋ ਗਲਤ ਵੀ ਕਿੱਥੇ ਨੇ, ਗਲਤ ਵੀ ਕੀ ਨੇ? ਹੁਣ ਹੋਰ ਦੇਖੋ, ਸਰਕਾਰ ਬਹੁਤ ਵਾਹ ਵਾਹੀ ਖੱਟਦੀ ਹੈ ਕਿ ਬੱਸਾਂ ਦਾ ਸਫ਼ਰ ਫ੍ਰੀ, ਬੱਸਾਂ ਦਾ ਸਫ਼ਰ ਫ੍ਰੀ।
ਉਹ ਕਹਿੰਦੇ ਬੱਸਾਂ ਦਾ ਸਫ਼ਰ ਫ੍ਰੀ ਕਰ ਦਿੱਤਾ ਹੈ, ਪਰ ਉਹਦਾ ਬੋਝ ਕਿਹਦੇ ਤੇ ਪਿਆ? ਉਹਦਾ ਬੋਝ ਮਹਿਕਮੇ ਤੇ ਪੈ ਰਿਹਾ ਹੈ। ਬੀਬੀਆਂ ਤਾਂ ਮੈਨੂੰ ਲੱਗਦਾ ਹੁਣ ਤੱਕ ਪਤਾ ਨਹੀਂ ਕਿੰਨੇ ਸਫ਼ਰ ਲਾ ਆਈਆਂ ਹੋਣਗੀਆਂ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਹਾਲੇ ਤੱਕ ਮਹਿਲਾਵਾਂ ਦੇ ਪੈਸਾ ਉਹ ਮਹਿਕਮੇ ਦੇ ਖਾਤੇ ਵਿੱਚ ਆਇਆ ਤੱਕ ਨਹੀਂ ਹਾਲੇ ਤੱਕ।
ਉਹ ਤਾਂ ਕਹਿੰਦੇ ਨੇ ਕਿ ਡਿਪਾਰਟਮੈਂਟ ਨੂੰ ਕਮਾਈ ਬਹੁਤ ਆ, ਅਸੀਂ ਲੀਕੇਜ ਬੰਦ ਕਰ ਦਿਆਂਗੇ। ਜੇਕਰ ਲੀਕੇਜ ਬੰਦ ਹੁੰਦੀ ਹੈ ਤਾਂ ਆਪਣੇ ਆਪ ਡਿਪਾਰਟਮੈਂਟ ਚੱਲੂਗਾ, ਇਹ ਸਾਨੂੰ ਪਤਾ ਹੈ।
ਡਿਪਾਰਟਮੈਂਟ ਨੂੰ ਕਮਾਈ ਬਹੁਤ ਆ, ਇਸੇ ਲਈ 600-600 ਬੱਸਾਂ ਤੁਸੀਂ ਰੈਲੀਆਂ ਤੇ ਲੈ ਕੇ ਜਾਂਦੇ ਹੋ ਤੇ ਉਹਨਾਂ ਦਾ ਪੈਸਾ ਕਦੋਂ ਦਿੰਦੇ ਹੋ, ਕਿਹਨੂੰ ਦਿੰਦੇ ਹੋ, ਉਹ ਵੀ ਦੱਸ ਦਿਓ। ਇਸੇ ਲਈ ਤੁਸੀਂ ਆਪਦੇ ਸਰਕਾਰੀ ਜਿਹੜੇ ਤੁਹਾਡੇ ਪ੍ਰੋਗਰਾਮ ਹੁੰਦੇ ਨੇ, ਕਾਰਜਕ੍ਰਮ ਹੁੰਦੇ ਨੇ, ਉਹਨਾਂ ਚੀਜ਼ਾਂ ਦੇ ਲਈ ਜਿਹੜੀਆਂ ਸਰਕਾਰੀ PRTC ਬੱਸਾਂ ਨੇ ਉਹਨਾਂ ਨੂੰ ਧੜਾ ਧੜ ਜਿਹੜੇ ਹੈਗੇ ਉਹ ਲੈ ਕੇ ਜਾਂਦੇ ਹੋ। ਇਸੇ ਲਈ ਤੁਸੀਂ ਉਹ ਲੈ ਕੇ ਜਾਂਦੇ ਹੋ। ਕਦੇ ਕਿਸੇ ਰੈਲੀ ਦੇ ਉੱਪਰ ਤੁਸੀਂ ਜਿਹੜੀ ਕਿਲੋਮੀਟਰ ਵਾਲੀ ਸਕੀਮ ਵਾਲੀ ਬੱਸ ਚੱਲਦੀ ਦੇਖੀ ਆ, ਦੇਖੀ ਆ ਕਦੇ ਕਿਸੇ ਰੈਲੀ ਦੇ ਉੱਪਰ? ਨਹੀਂ ਚੱਲਦੀ। ਹਮੇਸ਼ਾ ਸਰਕਾਰੀ ਬੱਸਾਂ ਜਾਂਦੀਆਂ ਨੇ ਆ PRTC ਬੱਸਾਂ ਜਿਹੜੀਆਂ ਨੇ, ਇਸ ਹਮੇਸ਼ਾ ਸਰਕਾਰ। ਕਿਉਂ? ਕਿਉਂਕਿ ਭਾਈ ਕਿਹੜਾ ਕਿਸੇ ਨੇ ਪੁੱਛਣਾ ਗਿੱਛਣਾ, ਕਿੰਨੇ ਪੈਸੇ ਦੇਣੇ ਆ, ਕਦੋਂ ਦੇਣੇ ਆ, ਕਿਹੜਾ ਕਿਸੇ ਨੇ ਪੁੱਛਣਾ। ਹੁਣ ਮਹਿਕਮੇ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਵੇਲੇ ਦੀਆਂ ਜਦੋਂ ਰੈਲੀਆਂ ਹੋਈਆਂ ਨੇ ਨਾ, ਕਹਿੰਦੇ ਹਲੇ ਮਹਿਕਮੇ ਨੂੰ ਉਹ ਪੈਸੇ ਆ ਰਹੇ ਨੇ, ਉਦੋਂ ਬਾਅਦ ਦੀਆਂ ਪਤਾ ਨਹੀਂ ਕਿਹੜੀ ਕਿਹੜੀ ਸਰਕਾਰ ਕਿੰਨੀਆਂ ਰੈਲੀਆਂ ਕਰ ਗਈ। ਆ ਆਮ ਘਰਾਂ ਦੇ ਕਾਕਿਆਂ ਨੇ ਵੀ ਉਸ ਤੋਂ ਬਾਅਦ ਜਿਹੜਾ ਹੈਗਾ ਮਹਿਲਾਵਾਂ ਦਾ ਸਫ਼ਰ ਫ੍ਰੀ ਕਰਤਾ, ਪੈਸੇ ਇਹਨਾਂ ਦੇ ਪਤਾ ਨਹੀਂ ਕਦੋਂ ਆਉਣੇ ਕਦੋਂ ਨਹੀਂ ਆਉਣੇ। ਤਾਂ ਮਤਲਬ ਪ੍ਰਾਈਵੇਟ ਕਰਨ ਵੱਲ ਤੁਹਾਡਾ ਹੱਥ ਆ, ਪ੍ਰਾਈਵੇਟ ਕਰਨ ਵੱਲ ਤੁਰੇ ਜਾਂਦੇ ਨੇ। ਫਿਰ ਵੱਡੀ ਗੱਲ ਕੀ ਆ ਕਿ ਆਪਦੇ ਚਹੇਤਿਆਂ ਨੂੰ ਲਾਭ ਪਹੁੰਚਾਉਣ ਦੇ ਜਿਹੜਾ ਹੈਗਾ ਉਹ ਵੀ ਇੱਕ ਮੁੱਖ ਕੰਮ ਇਹਨਾਂ ਨੇ ਫੜਿਆ ਹੋਇਆ। ਹੁਣ ਚਹੇਤੇ ਕੌਣ ਨੇ? ਚਹੇਤੇ ਉਹ ਨੇ ਜਿਨ੍ਹਾਂ ਦੀਆਂ ਪ੍ਰਾਈਵੇਟ ਟਰਾਂਸਪੋਰਟਾਂ ਨੇ, ਚਹੇਤੇ ਉਹ ਨੇ ਜਿਹੜੇ ਮਹਿਕਮੇ ਦੇ ਵਿੱਚ ਨੇ, ਜਿਨ੍ਹਾਂ ਨੂੰ ਪਤਾ ਮਹਿਕਮੇ ਦੇ ਵਿੱਚ ਕਿਹੜੀ ਚੋਰ ਮੋਹਰੀ ਰਾਹੀਂ ਪੈਸਾ ਜਿਹੜਾ ਹੈਗਾ ਉਹ ਕਮਾਇਆ ਜਾਣਾ। ਚਹੇਤੇ ਉਹ ਨੇ ਜਿਹੜੇ ਲੀਡਰਾਂ ਦੇ ਬਹੁਤ ਨੇੜੇ ਰਹਿੰਦੇ ਨੇ, ਲਿਪਾ ਪੋਚੀ ਲੀਡਰਾਂ ਦੀ ਕਰਦੇ ਨੇ, ਤਾਂ ਕਰਕੇ ਉਹਨਾਂ ਨੂੰ ਇਹ ਕਿ ਸਰਕਾਰੀ ਬੱਸਾਂ ਜਾਂਦੀਆਂ ਨੇ ਖੂਹ ਖਾਤੇ, ਮਹਿਕਮਾ ਜਾਂਦਾ ਹੈ ਖੂਹ ਖਾਤੇ, ਅਸੀਂ ਆਪਦੀਆਂ ਬੱਸਾਂ ਪਾਈਏ, ਆਪਦੀਆਂ ਬੱਸਾਂ ਪਾ ਕੇ ਆਪਦਾ ਪੈਸਾ ਧੇਲਾ ਜਿਹੜਾ ਹੈਗਾ ਉਹ ਅਸੀਂ ਆਪਦਾ ਕਮਾਈਏ, ਇਹ ਕੰਮ ਕਰੀਏ। ਇਹ ਕਨਸੈਪਟ ਸਾਰਾ ਚੱਲ ਰਿਹਾ। ਹੁਣ ਜੇ ਸਰਕਾਰੀ ਬੱਸ ਹੋਊ, ਸਰਕਾਰੀ ਬੱਸ ਦੇ ਵਿੱਚ ਡਰਾਈਵਰ ਕੰਡਕਟਰ ਹੋਣਗੇ, ਸਰਕਾਰੀ ਬੱਸ ਦਾ ਜਿਹੜਾ ਵੀ ਤੇਲ ਜਿਹੜਾ ਡੀਜ਼ਲ ਆ ਉਹ ਸਾਰਾ ਕੁਝ ਸਰਕਾਰ ਦੇ ਜ਼ਿੰਮੇ ਹੁੰਦਾ, ਸਰਕਾਰ ਦੇ ਹਿੱਸੇ ਹੁੰਦਾ। ਜਿਹੜੀ ਹੁਣ ਕਿਲੋਮੀਟਰ ਸਕੀਮ ਵਾਲੀ ਬੱਸ ਹੋਊ, ਉਹ ਤਾਂ ਜਿਵੇਂ ਠੇਕੇਦਾਰੀ ਵਾਲਾ ਸਿਸਟਮ, ਸਿੱਧਮ ਸਿੱਧਾ ਇੱਕ ਨੂੰ ਠੇਕਾ ਮਿਲਿਆ, ਉਹਨੇ ਭਾਈ ਬਈ ਇੰਨੀਆਂ ਬੱਸਾਂ ਤੁਹਾਨੂੰ ਦੇਤੀਆਂ, ਸਰਕਾਰ ਕਹਿੰਦੀ ਹੈ 12 ਰੁਪਏ ਪ੍ਰਤੀ ਕਿਲੋਮੀਟਰ ਦੇ ਤੁਹਾਨੂੰ ਭਾਈ ਅਸੀਂ ਜਿਹੜਾ ਕਿ ਦੇ ਰਿਹਾ, ਬੱਸਾਂ ਚਲਾਓ। ਨਾ ਸਰਕਾਰ ਨੂੰ ਕਿਸੇ ਭੰਨ ਤੋੜ ਦਾ, ਨਾ ਕਿਸੇ ਡਰਾਈਵਰ ਦੀ ਤਨਖਾਹ ਦਾ, ਨਾ ਕਿਸੇ ਕੰਡਕਟਰ ਦੀ ਤਨਖਾਹ ਦਾ, ਨਾ ਕੁਛ ਹੋਰ। ਸਰਕਾਰ ਨੇ ਸਿੱਧਾ ਹੀ ਕੰਮ ਨਿਬੇੜਤਾ, ਠੇਕੇਦਾਰੀ ਸਿਸਟਮ ਕਰਤਾ। ਮਤਲਬ ਠੇਕੇਦਾਰੀ ਸਿਸਟਮ ਦੇ ਵਿੱਚ ਤੁਸੀਂ ਮਹਿਕਮੇ ਦਾ ਬੇੜਾ ਗਰਕ ਕਿਉਂ ਕਰੀ ਜਾਂਦੇ ਹੋ? ਠੇਕੇਦਾਰੀ ਸਿਸਟਮ ਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਜਿਹੜੀ ਨੌਕਰੀਆਂ ਤੇ ਲੱਗੀ ਹੋਈ, ਉਹਨਾਂ ਦਾ ਬੇੜਾ ਗਰਕ ਜਿਹੜਾ ਤੁਸੀਂ ਕਿਉਂ ਕਰੀ ਜਾਂਦੇ ਹੋ? ਆਪਦੇ ਠੇਕੇਦਾਰੀ ਸਿਸਟਮ ਕਰਕੇ, ਆਪਦੇ ਚਹੇਤਿਆਂ ਕਰਕੇ, ਜਿਨ੍ਹਾਂ ਦੇ ਟਰਾਂਸਪੋਰਟਾਂ ਚੱਲਦੀਆਂ ਨੇ, ਉਹ ਪੈਸਾ ਕਮਾ ਰਹੇ ਨੇ, ਉਹਨਾਂ ਨੂੰ ਹੋਰ ਪੈਸਾ ਦੇਣ ਦੇ ਲਈ ਤੁਸੀਂ ਐਸਾ ਕੁਝ ਕਰੀ ਜਾਂਦੇ ਹੋ। ਤੇ ਜੇ ਫਿਰ ਕੋਈ ਹੱਕੀ ਮੰਗਾਂ ਲੈ ਕੇ ਆਪਦਾ ਬੈਠਦਾ ਧਰਨੇ ਤੇ, ਚੁੱਕਦੇ ਹੋ, ਪਸ਼ੂਆਂ ਦੇ ਵਾਂਗੂ ਉਹਨਾਂ ਨੂੰ ਕੁੱਟਦੇ ਹੋ, ਉਹ ਉਹਨਾਂ ਦੇ ਉੱਪਰ ਡਰਾਵੇ ਦਿੰਦੇ ਹੋ ਪਰਚੇ ਪਾਉਣ ਦੇ ਕਿ ਨਹੀਂ ਤਾਂ ਭਾਈ ਤੁਸੀਂ ਕਿਲੋਮੀਟਰ ਸਕੀਮ ਚੱਲਣ ਦਿਓ, ਨਹੀਂ ਤੁਹਾਡੇ ਤੇ ਪਰਚਾ ਪਾਇਆ ਜਾਊਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਤੁਹਾਡੇ ਨਾਲ ਜਿਹੜਾ ਹੈਗਾ ਉਹ ਕਰਾਂਗੇ। ਇਹ ਉਹੀ ਬੱਸਾਂ ਨੇ ਜਨਾਬ ਜੀ ਜਿਹੜੀਆਂ ਬੱਸਾਂ ਤੁਹਾਡੀ ਐਡਵਰਟੀਜ਼ਮੈਂਟ ਕਰਦੀਆਂ ਨੇ, ਜਿਨ੍ਹਾਂ ਦੇ ਪਿੱਛੇ ਮੁੱਖ ਮੰਤਰੀ ਸਾਹਿਬ ਦੀ ਤਸਵੀਰ ਜਿਹੜੀ ਹੈਗੀ ਆ ਉਹ ਲੱਗੀ ਹੁੰਦੀ ਆ। ਇਹ ਉਹੀ ਬੱਸਾਂ ਨੇ ਜਿਨ੍ਹਾਂ ਨੇ ਮਾਊਥ ਟੂ ਮਾਊਥ ਐਡਵਰਟੀਜ਼ਮੈਂਟ ਤੁਹਾਡੀ ਜਿਹੜੀ ਹੈਗੀ ਆ ਉਸ ਵੇਲੇ ਦੇ ਵਿੱਚ ਕੀਤੀ ਸੀ, ਸ਼ਾਇਦ ਜਿਸ ਵੇਲੇ ਤੁਸੀਂ ਹਲੇ ਮੁੱਖ ਮੰਤਰੀ ਬਣਨਾ ਸੀ, ਜਿਸ ਵੇਲੇ ਤੁਹਾਡੀ ਸਰਕਾਰ ਜਿਹੜੀ ਹੈਗੀ ਆ ਉਹ ਆਉਣੀ ਸੀ। ਇਹਨਾਂ ਬੱਸਾਂ ਨੂੰ ਹੁਣ ਤਬਾਹ ਕਰਨ ਤੇ ਤੁਸੀਂ ਤੁਲੇ ਹੋਏ ਹੋ। ਤੁਸੀਂ ਕਦੇ ਕੋਈ ਵੀ ਪ੍ਰਾਈਵੇਟ ਬੱਸ ਖਸਤਾ ਹਾਲਤ 'ਚ ਦੇਖੀ ਆ? ਪਿੰਡਾਂ ਪੁੰਡਾਂ ਵਾਲੀਆਂ ਬੱਸਾਂ ਨੂੰ ਛੱਡ ਦਿਓ, ਬਹੁਤ ਛੋਟੇ ਸਫ਼ਰ ਤੇ ਜਿਹੜੀਆਂ ਹੁੰਦੀਆਂ, ਬਹੁਤ ਮਤਲਬ ਲਿਮਿਟਡ ਜੇ ਕਿਲੋਮੀਟਰ 'ਚ ਹੁੰਦੀਆਂ, ਉਹਨਾਂ ਨੂੰ ਛੱਡ ਦਿਓ। ਕੋਈ ਪ੍ਰਾਈਵੇਟ ਬੱਸ ਖਸਤਾ ਹਾਲਤ 'ਚ ਦੇਖੀ ਆ? ਨਹੀਂ ਦੇਖੀ। ਫਿਰ ਸਰਕਾਰੀ ਬੱਸਾਂ ਹੀ ਖਸਤਾ ਹਾਲਤ ਦੇ ਵਿੱਚ ਕਿਉਂ ਹੁੰਦੀਆਂ ਨੇ? ਕੀ ਸਰਕਾਰੀ ਬੱਸਾਂ ਦਾ ਜਿਹੜਾ ਕੁਝ ਕਮਾ, ਸਰਕਾਰੀ ਬੱਸਾਂ ਕੀ ਕੁਝ ਕਮਾ ਕੇ ਨਹੀਂ ਦਿੰਦੀਆਂ? ਸਰਕਾਰੀ ਬੱਸਾਂ ਵੀ ਕਮਾ ਕੇ ਦਿੰਦੀਆਂ, ਮਹਿਕਮੇ ਨੂੰ ਸਰਕਾਰੀ ਬੱਸਾਂ ਵੀ ਕਮਾ ਕੇ ਦਿੰਦੀਆਂ, ਫਿਰ ਉਹ ਖਸਤਾ ਹਾਲਤ 'ਚ ਕਿਉਂ ਹੁੰਦੀਆਂ ਨੇ? ਉਹ ਖਸਤਾ ਹਾਲਤ ਤਾਂ ਹੀ ਹੁੰਦੀਆਂ ਨੇ ਜਨਾਬ ਜੇ ਉਹ ਕਮਾਇਆ ਹੋਇਆ ਪੈਸਾ ਇਹਨਾਂ ਤੇ ਲਾਇਆ ਜਾਊਗਾ। ਖਸਤਾ ਹਾਲਤ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਕਿਉਂਕਿ ਨਵੀਆਂ ਤਾਂ ਪਾਉਣੀਆਂ ਨਹੀਂ, ਜਿਹੜੀਆਂ ਪਾਈਆਂ ਨੇ ਉਹਨਾਂ ਦੀ ਹਾਲਤ ਇੰਨੀ ਖਸਤਾ ਕਰ ਦਿਓ ਕਿ ਉਹ ਸੜਕ ਤੇ ਚੱਲਣ ਦੇ ਯੋਗ ਨਾ ਹੋਣ, ਤੇ ਉਸ ਤੋਂ ਬਾਅਦ ਉਹਨਾਂ ਨੂੰ ਮਹਿਕਮੇ ਤੋਂ ਬਾਹਰ ਕਰ ਦਿਓ। ਕਿਉਂਕਿ ਭਾਈ ਬਾਹਰ ਜਦੋਂ ਖਸਤਾ ਹਾਲਤ ਹੋ ਗਈ, ਉਸ ਤੋਂ ਬਾਅਦ ਮਹਿਕਮੇ ਤੋਂ ਬਾਹਰ ਹੋਣੀ ਆ ਤੇ ਆਉਣਾ ਆ ਜਿਹੜਾ ਉਹ ਤਾਂ ਜਨਾਬ ਹੋਰਾਂ ਦੇ ਆਰਡਰਾਂ ਤੇ ਹੀ ਆਉਣਾਗਾ। ਜਨਾਬ ਹੋਰਾਂ ਦੇ ਹਰੇ ਪੈਨ ਦਾ ਜਦੋਂ ਸਾਈਨ ਹੋਣੇ ਉਦੋਂ ਬਾਅਦ ਹੀ ਆਉਣਾ, ਜਨਾਬ ਹੋਰਾਂ ਦੇ ਬੋਲਾਂ ਤੇ ਹੀ ਜਿਹੜੀਆਂ ਬੱਸਾਂ ਆਉਣੀਆਂ ਨੇ। ਫਿਰ ਹੁਣ ਜਨਾਬ ਹੋਰੇ ਨਹੀਂ ਚਾਹੁੰਦੇ ਕਿ ਭਾਈ ਸਰਕਾਰੀ ਬੱਸਾਂ ਸਰਕਾਰੀ ਮਹਿਕਮੇ ਚ ਆਉਣ, ਜਨਾਬ ਹੋਰੇ ਚਾਹੁੰਦੇ ਨੇ ਕਿ ਪ੍ਰਾਈਵੇਟ ਬੱਸਾਂ ਆਉਣ, ਜਨਾਬ ਹੋਰੇ ਚਾਹੁੰਦੇ ਨੇ ਕਿ ਠੇਕੇਦਾਰੀ ਸਿਸਟਮ ਜਿਹੜਾ ਹੈਗਾ ਉਹ ਹੋਵੇ, ਜਨਾਬ ਹੋਰੇ ਚਾਹੁੰਦੇ ਨੇ ਕਿ ਸਰਕਾਰੀ ਤੰਤਰ ਬੰਤਰ ਨੂੰ ਉਜਾੜਿਆ ਜਾਵੇ, ਸਰਕਾਰੀ ਤੰਤਰ ਬੰਤਰ ਨੂੰ ਜਿਹੜਾ ਹੋਗਾ ਉਹ ਖਤਮ ਕੀਤਾ ਜਾਵੇ, ਸਰਕਾਰੀ ਮਹਿਕਮੇ ਨੂੰ ਜਿਹੜਾ ਖਤਮ ਕੀਤਾ ਜਾਵੇ। ਫਿਰ ਹੁਣ ਜਨਾਬ ਹੋਰੇ ਇਹ ਚਾਹੁੰਦੇ ਨੇ ਤਾਂ ਭਾਈ ਫਿਰ ਜੋ ਜਨਾਬ ਹੋਰੇ ਚਾਹੁੰਦੇ ਨੇ ਜਨਾਬ ਹੋਰਾਂ ਦੇ ਅਨੁਸਾਰ ਹੀ ਹੋਣਾ ਚਾਹੀਦਾ। ਜਨਾਬ ਹੋਰੇ ਤਾਂ ਇਹ ਵੀ ਕਹਿੰਦੇ ਰਹੇ ਸੀ ਕਿ ਬੱਸਾਂ ਦੀਆਂ ਬਾਡੀਆਂ ਜੀ, ਬੱਸਾਂ ਦੀਆਂ ਬਾਡੀਆਂ, ਬੱਸਾਂ ਦੀਆਂ ਬਾਡੀਆਂ ਆਹ ਕਰਤੀਆਂ, ਬੱਸਾਂ ਦੀਆਂ ਬਾਡੀਆਂ ਉਹ ਕਰਤੀਆਂ, ਚੱਕ ਕੇ ਅੰਦਰ ਸਿੱਟਾਂਗੇ, ਆਹ ਕਰਾਂਗੇ। ਬੱਸਾਂ ਦੀਆਂ ਬਾਡੀਆਂ ਵਾਲੇ ਤਾਂ ਹੋਰ ਵੀ ਪਰਚੇ ਹੋ ਗਏ, ਉਹ ਫਿਰਦਾ ਬਾਹਰ ਬੁੱਕਦਾ। ਫੜ ਲਓ ਬੱਸਾਂ ਦੀਆਂ ਬਾਡੀਆਂ ਨੂੰ, ਕਿਉਂ ਨਹੀਂ ਫੜਦੇ? ਕੀ ਚੀਜ਼ ਆ? ਤੇ ਜਾਂ ਫਿਰ ਬੱਸਾਂ ਦੀਆਂ ਬਾਡੀਆਂ ਵਾਲੇ ਤੁਹਾਡੇ ਜਿਹੜੇ ਡਾਇਲੋਗ ਆ ਉਹ ਸਿਰਫ ਵਿਧਾਨ ਸਭਾ ਦੇ ਵਿੱਚ ਡਰਾਵਾ ਦੇਣ ਦੇ ਲਈ ਆ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਐਸਾ ਕੁਝ ਕਹਿਣ ਦੇ ਲਈ ਆ, ਤੇਰੀਆਂ ਉਹ ਫਾਈਲਾਂ ਖੋਲ ਦਾਂਗੇ। ਭਾਈ 4 ਸਾਲ ਹੋ ਗਏ, ਕਿਹੜੀਆਂ ਫਾਈਲਾਂ ਜਿਹੜੀਆਂ ਤੁਸੀਂ ਬੰਦ ਕਰੀ ਬੈਠੇ ਹੋ, ਖੋਲੋਗੇ ਕਦੋਂ? ਖੋਲੋ, ਜਿਹੜਾ ਕੁਝ ਕਰਨਾ ਹੈ ਕਰੋ। ਤੇ ਘੱਟੋ ਘੱਟ ਯਾਰ ਜਿਹੜੇ ਮਹਿਕਮੇ ਆ, ਜਿਹੜੇ ਸਰਕਾਰੀ ਮਹਿਕਮੇ ਆ, ਆਹ ਬਦਦੁਆ ਇਹੋ ਜਿਹੀ ਨਾ ਲਓ, ਸਰਕਾਰੀ ਮਹਿਕਮੇ ਨੂੰ ਸਰਕਾਰੀ ਰਹਿਣ ਦਿਓ, ਪ੍ਰਾਈਵੇਟ ਨਾ ਕਰੋ। ਕਿੰਨੇ ਲੋਕਾਂ ਦੇ ਰੁਜ਼ਗਾਰ ਤੇ ਲੱਤ ਵੱਜਣੀ ਆ। ਤੇ ਜਿਹੜੇ ਹੁਣ ਤੁਸੀਂ ਸਰਕਾਰੀਆਂ ਨੂੰ ਪ੍ਰਾਈਵੇਟ ਕਰਨ ਲੱਗੇ ਹੋ, ਕੈਸੇ ਹਾਲਾਤ ਜਿਹੜੇ ਹੈਗੇ ਆ ਉਹ ਹੋ ਜਾਣੇ, ਤੁਸੀਂ ਆਪ ਸਮਝ ਲਓ ਭਾਈ। ਆਹ ਹੱਥ ਬੰਨੇ ਤੁਹਾਡੇ ਮੂਹਰੇ, ਮਤਲਬ ਭਾਈ ਮਹਿਕਮਾ ਪਹਿਲਾਂ ਹੀ ਘਾਟੇ ਦੇ ਵਿੱਚ ਤੁਰਿਆ, ਪਹਿਲਾਂ ਹੀ ਘਾਟੇ ਦੇ ਵਿੱਚ ਮਹਿਕਮਾ ਤੁਰਿਆ ਜਾਂਦਾ, ਉਤੋਂ ਦੀ ਐਸੇ ਐਸੇ ਫਰਮਾਨ ਤੁਹਾਡੇ ਵੱਲ ਲਿਆਂਦੇ ਜਾਂਦੇ ਨੇ, ਉਹ 'ਚ ਹੋਰ ਪ੍ਰਾਈਵੇਟ ਬੱਸਾਂ ਵਾੜਨੀਆਂ, ਆਹ ਕੁਛ ਕਰਨਾ, ਉਹ ਕੁਛ ਕਰਨਾ। ਉਹ ਭਾਈ ਸੋਚ ਲਓ, ਉਹ ਭਾਈ ਮਾੜਾ ਮੋਟਾ ਸੋਚ ਲਓ। ਤੁਹਾਡੀਆਂ ਰੈਲੀਆਂ ਦੇ ਵਿੱਚ, ਤੁਹਾਡੇ ਪ੍ਰਚਾਰ ਦੇ ਵਿੱਚ ਸਹਾਈ ਆਹੀ ਬੱਸਾਂ ਵਾਲੇ ਹੁੰਦੇ ਨੇ। ਜੋ ਤੁਹਾਡੀਆਂ ਰੈਲੀਆਂ ਭਰਨੀਆਂ ਹੁੰਦੀਆਂ ਨੇ ਉਦੋਂ ਤੁਹਾਨੂੰ ਆਹੀ PRTC, ਆਹੀ ਪੰਜਾਬ ਰੋਡਵੇਜ ਵਾਲੇ ਤੁਹਾਡੀਆਂ ਰੈਲੀਆਂ ਭਰਦੇ ਨੇ। ਜਦੋਂ ਕਿਤੇ ਪਤਾ ਨਹੀਂ ਕਿਹੜੀਆਂ ਆਪਦੀਆਂ ਰੈਲੀਆਂ ਦੇ ਵਿੱਚ ਲੋਕਾਂ ਨੂੰ ਲਿਜਾਣਾ ਹੁੰਦਾ ਭਰ ਭਰ ਕੇ, ਤਾਂ ਆਹੀ ਲੋਕ ਤੁਹਾਡੇ ਜਿਹੜੇ ਹੈਗੇ ਉਦੋਂ ਕੰਮ ਆਉਂਦੇ ਨੇ। ਤੇ ਅੱਜ ਤੁਹਾਨੂੰ ਇਹਨਾਂ ਨੇ ਧਰਨਾ ਲਾਇਆ, ਤੁਹਾਨੂੰ ਇਹ ਧਰਨਾ ਲਾਉਣ ਵਾਲੇ ਮਾੜੇ ਲੱਗਣ ਲੱਗੇ। ਤੇ ਫਿਰ ਜਦੋਂ ਤੁਸੀਂ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਧਰਨਾ ਲਾਉਂਦੇ ਸੀ, ਸੜਕਾਂ ਤੇ ਬਹਿੰਦੇ, ਜੋ ਤੁਹਾਨੂੰ ਪੁਲਿਸ ਚੱਕ ਚੱਕ ਲਿਜਾਂਦੀ ਸੀ, ਉਦੋਂ ਕਿਉਂ ਕਹਿੰਦੇ ਸੀ ਲੋਕਤੰਤਰ ਦਾ ਘਾਣ ਹੋ ਰਿਹਾ? ਅੱਜ ਲੋਕਤੰਤਰ ਦਾ ਘਾਣ ਨਹੀਂ ਹੋ ਰਿਹਾ? ਜਾਂ ਫਿਰ ਲੋਕਤੰਤਰ ਦਾ ਘਾਣ ਪੰਜਾਬ ਦੇ ਅੰਦਰ ਅੰਦਰ ਤੁਹਾਡੀ ਸਲਤਨਤ ਆ, ਤੁਹਾਡੀ ਸੱਤਾ, ਇੱਥੇ ਤੁਹਾਡੀ ਮਰਜ਼ੀ ਆ ਕਿ ਜਿਵੇਂ ਮਰਜ਼ੀ ਲੋਕਤੰਤਰ ਦਾ ਘਾਣ ਹੋਵੇ, ਅਸੀਂ ਵੈਸਾ ਕਰਨਾ ਆ। ਜਦੋਂ ਇਹਦੀ ਸਰਹੱਦ ਤੋਂ ਪਾਸੇ ਹੁੰਦਾ ਆ ਉਦੋਂ ਨਹੀਂ ਜੀ, ਜੇ ਕੁਝ ਗਲਤ ਹੁੰਦਾ ਤਾਂ ਇੱਥੇ ਲੋਕਤੰਤਰ ਦਾ ਘਾਣ ਆ, ਲੋਕਤੰਤਰ ਦਾ ਘਾਣ ਆ, ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਆ ਜੀ, ਪ੍ਰੋਟੈਸਟ ਨਹੀਂ ਕਰਨ ਦਿੱਤਾ। ਭਾਈ ਪ੍ਰੋਟੈਸਟ ਕਰਨ ਦਾ ਫਿਰ ਹੱਕ ਇਹਨਾਂ ਨੂੰ ਵੀ ਆ। ਆਪਦਾ ਪ੍ਰੋਟੈਸਟ ਕਰ ਰਹੇ ਸੀ, ਮੰਗਾਂ ਮਨਵਾ ਰਹੇ ਸੀ, ਸੁਣੋ ਮੰਗਾਂ, ਜੇ ਗਲਤ ਨੇ ਤਾਂ ਦੱਸੋ ਉਹ ਕਿਸ ਚੀਜ਼ ਦੇ ਖਿਲਾਫ ਨੇ ਭਾਈ। ਉਸ ਚੀਜ਼ ਦੇ ਖਿਲਾਫ ਨੇ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ, ਤੇ ਅੱਜ ਉਹੀ ਗੱਲਾਂ ਜਦੋਂ ਉਹ ਮਨਵਾਉਣ ਦੀ ਗੱਲ ਕਰਦੇ ਨੇ ਤਾਂ ਤੁਸੀਂ ਉਹਨਾਂ ਨੂੰ ਮਾੜਾ ਕਹਿੰਦੇ ਹੋ, ਤੁਸੀਂ ਉਹਨਾਂ ਤੇ ਡਾਂਗ ਵਰਾਉਂਦੇ ਹੋ, ਤੁਸੀਂ ਉਹਨਾਂ ਦੀਆਂ ਪੱਗਾਂ ਰੋਲਦੇ ਹੋ, ਤੁਸੀਂ ਉਹਨਾਂ ਨੂੰ ਚੱਕ ਚੱਕ ਜੇਲ੍ਹਾਂ ਦੇ ਵਿੱਚ ਸੁੱਟਦੇ ਹੋ, ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਛਾਪੇ ਮਾਰਦੇ ਹੋ, ਘਰਾਂ ਕਿਸੇ ਨੂੰ ਹਾਊਸ ਅਰੈਸਟ ਕਰਦੇ ਹੋ, ਕਿਸੇ ਨੂੰ ਜਾ ਕੇ ਥਾਣੇ ਲੈ ਜਾਂਦੇ ਹੋ। ਆਹ ਚੀਜ਼ਾਂ ਤੁਹਾਡੀ ਸਰਕਾਰ ਦੇ ਵਿੱਚ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਜੀ।
ਫਿਰ ਕੀ ਮੰਨੀਏ, ਜੋ ਇਹ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਸੀ, ਫਿਰ ਇਸੇ ਹਰੇ ਪੈਨ ਨੇ ਕੀ ਉਹਨਾਂ ਦੀ ਨੌਕਰੀ ਖਤਰੇ ਦੇ ਵਿੱਚ ਪਾਤੀ?
ਨੌਕਰੀ ਖਤਰੇ ਦੇ ਵਿੱਚ ਪਾਤੀ। ਮੈਨੂੰ ਲੱਗਦਾ ਨੌਕਰੀ ਖਤਰੇ ਦੇ ਵਿੱਚ ਪਾਈ ਤੋਂ ਪਹਿਲਾਂ ਵੱਡਾ ਸਵਾਲ ਇਹ ਹੋਣਾ ਚਾਹੀਦਾ ਕਿ ਤੁਸੀਂ ਇਹ ਦੇਖੋ ਕਿ ਕਿਹੜੇ ਸਨ ਤੋਂ ਮਹਿਕਮੇ ਦੇ ਵਿੱਚ ਪੱਕੇ ਮੁਲਾਜ਼ਮ ਰੱਖੇ ਹੋਏ ਆ, ਕਿਹੜੇ ਸਨ ਤੋਂ ਮਹਿਕਮੇ ਦੇ ਵਿੱਚ ਪੱਕੇ ਮੁਲਾਜ਼ਮ ਜਿਹੜੇ ਆ ਉਹ ਪੱਕੇ।
ਉਹੀ ਤਾਂ ਪੱਕੇ ਕਰਨੇ ਸੀ ਜੋ ਹਰਾ ਪੈਨ ਚਲਾਉਣਾ ਸੀ।
ਫਿਰ ਗੱਲ ਤਾਂ ਇਹੀ ਹੈ ਨਾ, ਪੱਕੇ ਕਰਨੇ ਸੀ, ਪੱਕੇ ਇਸ਼ਤਿਹਾਰਾਂ ਦੇ ਵਿੱਚ ਤਾਂ ਬਹੁਤ ਪੱਕੇ ਕਰਤੇ। ਇਸ਼ਤਿਹਾਰ ਦੇਖ ਲਓ, ਇਸ਼ਤਿਹਾਰਾਂ ਦੇ ਵਿੱਚ ਤਾਂ ਜਨਾਬ ਹੋਰਾਂ ਨੇ ਬਹੁਤ ਜ਼ਿਆਦਾ ਜਣੇ ਪੱਕੇ ਕਰਤੇ, ਅਧਿਆਪਕ ਪੱਕੇ ਕਰਤੇ, ਕਿੰਨੇ ਪੱਕੇ ਕਰਤੇ। ਜੇ ਪੱਕੇ ਕਰਨੇ ਹੁੰਦੇ ਤੁਹਾਨੂੰ ਲੱਗਦਾ ਕਿ ਫਿਰ ਕੰਟਰੈਕਟ ਵਾਲਾ ਸਿਸਟਮ ਆ, ਕਿਲੋਮੀਟਰ ਸਕੀਮਾਂ ਵਾਲਾ ਸਿਸਟਮ ਲਿਆਂਦਾ ਜਾਂਦਾ? ਜੇ ਪੱਕੇ ਕਰਨੇ ਹੁੰਦੇ ਨਵੀਆਂ ਸਰਕਾਰੀ ਬੱਸਾਂ ਮਹਿਕਮੇ ਦੇ ਵਿੱਚ ਜਿਹੜੀਆਂ ਪਾਈਆਂ ਜਾਂਦੀਆਂ, ਤੁਹਾਨੂੰ ਲੱਗਦਾ ਕਿ ਫਿਰ ਆਹ ਕਨਸੈਪਟ ਜਿਹੜਾ ਆਹ ਹੁੰਦਾ? ਭਾਈ ਜਿਨ੍ਹਾਂ ਨੂੰ ਪੱਕੇ ਕਰਨਾ ਉਹਨਾਂ ਨੂੰ ਤਾਂ ਘੜੀਸ ਘੜੀਸ ਕੁੱਟੀ ਜਾਂਦੇ ਹੋ, ਜਿਨ੍ਹਾਂ ਨੂੰ ਪੱਕੇ ਕਰਨਾ ਉਹਨਾਂ ਨੂੰ ਤਾਂ ਪੁਲਿਸ ਚੱਕ ਚੱਕ ਐ ਲੈ ਜਾਂਦੀ ਹੈ ਕਿ ਜਿਵੇਂ ਪਸ਼ੂਆਂ ਨੂੰ ਚੱਕ ਕੇ ਲਿਆਂਦੇ ਹੁੰਦੇ ਆ। ਉਹਨਾਂ ਨਾਲ ਤਾਂ ਵਿਹਾਰ ਇਹੋ ਜਿਹਾ ਹੁੰਦਾ ਕਿ ਜਿਵੇਂ ਅੱਤਵਾਦੀਆਂ ਦੇ ਨਾਲ ਜੈਸਾ ਵਿਹਾਰ ਕੀਤਾ ਜਾਂਦਾ ਆ। ਮਤਲਬ ਪੁਲਿਸ ਦੀ ਘੂਰੀ ਦਿਖਾਉਣੀ ਆ ਇਹਨਾਂ ਨੇ। ਤੁਸੀਂ ਧਰਨਾ ਲਾਓਗੇ, ਪੁਲਿਸ ਦੀ ਘੂਰੀ ਆ।
ਵਿਰੋਧ ਪ੍ਰਦਰਸ਼ਨ ਕਰੋਗੇ, ਪੁਲਿਸ ਦੀ ਘੂਰੀ ਆ। ਪ੍ਰੋਟੈਸਟ ਕਰੋਗੇ, ਪੁਲਿਸ ਦੀ ਘੂਰੀ ਆ। ਪੁਲਿਸ ਮੂਹਰੇ ਖੜੀ ਆ, ਐਡੀਆਂ ਐਡੀਆਂ ਡਾਂਗਾਂ ਪੁਲਿਸ ਵਾਲਿਆਂ ਦੇ ਕੋਲੇ। ਮਾੜਾ ਬੰਦਾ ਡਾਂਗ ਦੇਖ ਕੇ ਡਰ ਜਾਂਦਾ ਕਿ ਯਾਰ ਇਹ ਮੇਰੇ ਪੈ ਗਈ, 7 ਦਿਨ ਨੀਲ ਨਹੀਂ ਜਾਣਾ ਇਹਦਾ, ਤੇ ਪਤਾ ਨਹੀਂ ਕਸੂਤੇ ਥਾਂ ਤੇ ਵੱਜੀ, ਸਾਰੀ ਉਮਰ ਦਾ ਵੱਜ ਨਾ ਪੈ ਜੇ। ਉਹ ਮੂਹਰੇ ਲਾਏ ਹੁੰਦੇ ਨੇ ਤੁਸੀਂ ਪੁਲਿਸ ਕਰਮੀ, ਪੁਲਿਸ ਵਾਲੇ ਜਿਹੜੇ ਮੂਹਰੇ ਲਾਏ ਹੁੰਦੇ ਨੇ ਕੁੱਟਣ ਦੇ ਲਈ, ਡਾਂਗਾਂ ਫੜਾ ਕੇ ਪਹਿਲੀ ਕਤਾਰ ਦੇ ਵਿੱਚ ਖੜਾ ਦਿੰਦੇ ਹੋ ਕਿ ਜਿਵੇਂ ਆਉਂਦਾ ਜਿੱਥੇ ਵਰਦੀ ਹੈ ਵਰਨ ਦੇ, ਜੇ ਜੈਸਾ ਕੁਝ ਹੁੰਦਾ ਵੈਸਾ ਕੁਝ ਹੋਣ ਦੇ। ਭਾਈ ਕਿਹੜੇ ਤੁਸੀਂ ਪੱਕੇ ਕਰਨੇ ਆ? ਤੁਸੀਂ ਤਾਂ ਕੱਚੇ ਤੋਂ ਹੀ ਵੱਧ ਕੱਚੇ।
ਇਸ਼ਤਿਹਾਰਾਂ ਦੇ ਵਿੱਚ ਤਾਂ ਕੀਤੇ ਹੋਏ ਆ, ਜਿਵੇਂ ਕਿ ਸੜਕਾਂ ਤੇ ਇਸ਼ਤਿਹਾਰ ਲੱਗੇ ਹੁੰਦੇ ਕਿ ਅਸੀਂ 30,000 ਮੁਲਾਜ਼ਮ ਪੱਕਾ ਕਰਤਾ, 35,000 ਮੁਲਾਜ਼ਮ ਪੱਕਾ ਕਰਤਾ, ਫਿਰ ਉਹ ਮੁਲਾਜ਼ਮ ਕਿਹੜੇ ਨੇ
ਇਸ਼ਤਿਹਾਰਾਂ ਦੇ ਵਿੱਚ ਤਾਂ ਪੰਜਾਬ ਖੁਸ਼ਹਾਲ ਵੀ ਬਣ ਗਿਆ, ਇਸ਼ਤਿਹਾਰਾਂ ਦੇ ਵਿੱਚ ਤਾਂ ਪੰਜਾਬ ਨਸ਼ਾ ਮੁਕਤ ਵੀ ਬਣ ਗਿਆ, ਇਸ਼ਤਿਹਾਰਾਂ ਦੇ ਵਿੱਚ ਤਾਂ ਪੰਜਾਬ ਭ੍ਰਿਸ਼ਟਾਚਾਰ ਮੁਕਤ ਵੀ ਬਣ ਗਿਆ, ਇਸ਼ਤਿਹਾਰਾਂ ਦੇ ਵਿੱਚ ਤਾਂ ਪੰਜਾਬ ਪਹਿਲੇ ਨੰਬਰ ਦਾ ਸੂਬਾ ਵੀ ਬਣ ਗਿਆ। ਤੇ ਕੱਲ ਜਿਹੜੀ ਰਿਪੋਰਟ ਆਈ ਆ ਉਹ ਧਿਆਨ ਦੇ ਵਿੱਚ ਨਹੀਂ, ਪੰਜਾਬ ਪਹਿਲੇ ਨੰਬਰ ਦਾ ਸੂਬਾ ਬਣਿਆ ਤਾਂ ਹੈ, ਪਰ ਕਰਜ਼ੇ ਦੇ ਰੂਪ ਦੇ ਵਿੱਚ ਪ੍ਰਤੀ ਵਿਅਕਤੀ ਤੇ 1,23,000 ਤੋਂ ਉੱਤੇ ਦਾ ਕਰਜ਼ਾ ਪੰਜਾਬ ਦੇ ਵਿੱਚ।
ਕਰਜ਼ੇ ਦੇ ਵਿੱਚ?
ਕੀ ਇਹ ਗੱਲ ਇਸ਼ਤਿਹਾਰਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਪ੍ਰਚਾਰਨਗੇ? ਕੀ ਇਹ ਇਸ ਚੀਜ਼ ਦੇ ਵੱਡੇ ਵੱਡੇ ਇਸ਼ਤਿਹਾਰ ਲੱਗਣਗੇ? ਹੁਣ ਮੈਂ ਤਾਂ ਇੱਕ ਗੱਲ ਹੋਰ ਕਹਿਣਾ, ਇਹ ਉਹੀ ਬੱਸਾਂ, ਮੈਂ ਬੱਸਾਂ ਵਾਲਿਆਂ ਨੂੰ ਇੱਕ ਗੱਲ ਹੋਰ ਕਹਿਣਾ ਚਾਹੂੰ ਆ ਬੱਸ ਡਰਾਈਵਰਾਂ ਨੂੰ ਕਿ ਹੁਣ ਤੱਕ ਤੁਸੀਂ ਜਿਹੜਾ ਇਸ਼ਤਿਹਾਰ ਆਪਦੀਆਂ ਤੁਹਾਡੀਆਂ ਬੱਸਾਂ ਤੇ ਲੱਗਦਾ ਨਾ, ਉਹ ਇਸ਼ਤਿਹਾਰ ਮੁੱਖ ਮੰਤਰੀ ਸਾਹਿਬ ਦਾ ਲਾਉਂਦੇ ਆਏ ਹੋ। ਅੱਜ ਤੁਹਾਡੀਆਂ ਪੱਗਾਂ ਲਾਹੀਆਂ ਨੇ, ਅੱਜ ਤੁਹਾਡੇ ਤੇ ਡਾਂਗ ਵਰਾਈ ਗਈ ਆ, ਅੱਜ ਤੁਹਾਡੇ ਨਾਲ ਜਿਵੇਂ ਮੈਂ ਕਹਿੰਦਾ ਕੁੱਤੇ ਖਾਣੀ ਵਾਲਾ ਕੰਮ ਹੋਇਆ ਆ। ਆਪਣੀਆਂ ਤਸਵੀਰਾਂ ਖਿੱਚੋ, ਇਹ ਤਸਵੀਰਾਂ ਖਿੱਚ ਕੇ ਤੁਹਾਡੀ PRTC ਦੀਆਂ ਬੱਸਾਂ ਤੇ ਲੱਗੀਆਂ ਹੋਣ, ਤਾਂ ਜੋ ਪੰਜਾਬ ਦੇ ਕੱਲੇ ਕੱਲੇ ਬੰਦੇ ਨੂੰ ਪਤਾ ਲੱਗ ਸਕੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਦੀਆਂ ਮਸ਼ਹੂਰੀਆਂ ਕਰਦੇ ਫਿਰਦੇ ਆ PRTC ਵਾਲੇ, ਜਿਨ੍ਹਾਂ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਦੀਆਂ ਰੈਲੀਆਂ ਭਰਦੇ ਨੇ, ਜਿਹੜੇ ਸਰਕਾਰ ਦੀ ਵਾਹਵਾਹੀ ਕਰਦੇ ਫਿਰਦੇ ਨੇ, ਉਹਨਾਂ ਨੂੰ ਪਸ਼ੂਆਂ ਵਾਂਗ ਕੁੱਟਿਆ ਗਿਆ, ਕੱਲੇ ਕੱਲੇ ਤੇ ਡਾਂਗ ਵਰਾਈ ਗਈ ਆ, ਚੱਕ ਕੇ ਥਾਣਿਆਂ ਦੇ ਵਿੱਚ ਸੁੱਟੇ ਗਏ ਨੇ, ਘਰਾਂ ਦੇ ਵਿੱਚ ਉਹਨਾਂ ਹਾਊਸ ਅਰੈਸਟ ਜਿਹੜਾ ਉਹਨਾਂ ਨੂੰ ਕੀਤਾ ਗਿਆ। ਤਾਂ ਉਹ ਤਸਵੀਰਾਂ ਹੁਣ ਆਪਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਉੱਪਰ ਤੁਸੀਂ ਲਾ ਕੇ ਰੱਖੋ, ਤਾਂ ਜੋ ਪਤਾ ਲੱਗੇ ਕਿ ਅਸਲ ਦੇ ਵਿੱਚ ਜਿਹੜੀ ਸਰਕਾਰ ਪਰਦਾ ਪਾਈ ਬੈਠੀ ਆ ਨਾ ਲੋਕਾਂ ਦੇ ਜਿਹੜੇ ਹੈਗੇ ਅੱਖਾਂ ਤੇ, ਉਹ ਪਰਦਾ ਚੱਕਿਆ ਜਾਵੇ, ਫਿਰ ਪਤਾ ਲੱਗੇ ਕਿ ਅਸਲੀਅਤ ਜਿਹੜੀ ਆ ਉਹ ਕੀ ਆ। ਇਹਨਾਂ ਦੀ ਅਸਲੀਅਤ ਭਾਈ ਆਹ ਆ, ਆਹ ਡਾਂਗਾਂ ਮਿਲਦੀਆਂ ਨੇ ਪ੍ਰੋਟੈਸਟ ਕਰਨ ਨੂੰ, ਡਾਂਗਾਂ ਮਿਲਦੀਆਂ ਨੇ ਇੱਥੇ ਬੋਲਣ ਨੂੰ ਜੀ।